ਪੰਜਾਬ ਦੀ ਧਰਤੀ ਤੇ ਆ ਚੁੱਕੇ ਆ, ਪੰਜਾਬ 'ਚ ਵੜ ਚੁੱਕੇ ਆ। ਅਸੀਂ ਬਲੌਗ ਬਣਾਉਣ ਲੱਗੇ ਆ। ਇੱਥੋਂ ਪੀਤੀ ਸਟਿੰਗ। ਆਹ ਬੰਦਾ ਅਸੀਂ ਲੈ ਆਂਦਾ ਆਹ ਬਿਹਾਰ ਦੇ ਵਿੱਚੋਂ, ਪਿੰਡ ਪਚਾਤਾ ਕੇਰਾਂ ਅਸੀਂ ਪਿੰਡ ਇਹਦਾ ਰੰਗਾ ਪਿੰਡ ਪਚਾਤਾ। ਹੁਣ ਵੇਖਣ ਲੱਗੇ ਤੇਲ। ਇਹ ਬਾਰਡਰ ਆ ਸ਼ੰਭੂ, ਜਿੱਥੇ ਕਿਸਾਨ ਬੈਠੇ ਸੀ। ਪੰਜਾਬ ਦੀ ਧਰਤੀ ਦੇ ਵਿੱਚ ਵੜ ਚੁੱਕੇ ਆ। ਆ ਵੀ ਤੇਲ ਨਾਪਣ ਲੱਗਾ। ਇਹ ਬਾਰਡਰ ਸੀ ਕਿਸੇ ਟਾਈਮ ਸ਼ੰਭੂਆਂ ਦਾ, ਖਤਮ ਹੋ ਗਿਆ ਪੰਜਾਬ ਦਾ ਤੇ ਹਰਿਆਣੇ ਦਾ। ਗੁਰੂ ਵਾਲਾ ਪੰਮੀ ਵੀਰ ਜੀ, ਨਸ਼ਿਆਂ ਨੂੰ ਕੁੱਟ ਵੀਰ ਜੀ। ਗੁਰੂ ਕਿੰਨਾ ਸ਼ੰਭੂ ਬਾਰਡਰ ਪੰਜਾਬ। ਇੱਥੇ ਕਿਸਾਨ ਬੈਠੇ, ਪੁਲਿਸ ਵਾਲਿਆਂ ਨੇ ਡਾਂਗਾਂ ਨਾਲ ਕੁੱਟ-ਕੁੱਟ ਭਜਾਏ ਆ। ਆਹ ਜਗ੍ਹਾ, ਇੱਥੇ ਦੀਪ ਸਿੱਧੂ ਬੈਠਾ ਸੀ।